ਪੰਜਾਬ ਸਰਕਾਰ ਵੱਲੋਂ ਕੀਤੇ ਗਏ ਵਾਅਦੇ ਅਨੁਸਾਰ ਸ਼ਹੀਦ ਅਜੇ ਕੁਮਾਰ ਦੇ ਬੁੱਤ ਦੀ ਕੀਤੀ ਜਾ ਰਹੀ ਹੈ ਸਥਾਪਨਾ। ਸ਼ਹੀਦ ਦੇ ਪਰਿਵਾਰ ਅਤੇ ਨਗਰ ਨਿਵਾਸੀਆਂ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਹਲਕਾ ਐਮਐਲਏ ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਦਾ ਕੀਤਾ ਗਿਆ ਧੰਨਵਾਦ। 18 ਫਰਵਰੀ 2023 ਨੂੰ ਜੰਮੂ ਕਸ਼ਮੀਰ ਦੇ ਰਜੌਰੀ ਬਾਰਡਰ ਤੇ ਇੱਕ ਬਰੂਦੀ ਸੁਰੰਗ ਫਟ ਜਾਣ ਕਾਰਨ ਸ਼ਹੀਦ ਸਿਪਾਹੀ ਅਗਨੀਵੀਰ ਅਜੇ ਕੁਮਾਰ ਪੁੱਤਰ ਸਰਦਾਰ ਚਰਨਜੀਤ ਸਿੰਘ ਪਿੰਡ ਰਾਮਗੜ੍ਹ ਸਰਦਾਰਾਂ, ਜ਼ਿਲ੍ਹਾ ਲੁਧਿਆਣੇ ਦੇ ਡਿਊਟੀ ਦੌਰਾਨ ਸ਼ਹੀਦ ਹੋ ਜਾਂਦੇ ਹਨ, ਜੋ ਕਿ ਛੇ ਭੈਣਾਂ ਦੇ ਇਕਲੌਤੇ ਭਰਾ ਸਨ। ਸ਼ਹੀਦ ਦੇ ਸੰਸਕਾਰ ਤੋਂ ਕੁਝ ਦਿਨ ਬਾਅਦ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਸਨ, ਤਾਂ ਉਸ ਸਮੇਂ ਸ਼ਹੀਦ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦੀ ਮਾਲੀ ਸਹਾਇਤਾ ਵੀ ਦੇ ਕੇ ਗਏ ਸਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸ਼ਹੀਦ ਦੇ ਪਰਿਵਾਰ ਦੇ ਨਾਲ ਕੁਝ ਕੀਤੇ ਗਏ ਵਾਅਦੇ ਸਨ, ਜਿਨ੍ਹਾਂ ਵਿੱਚੋਂ ਇੱਕ ਵਾਅਦਾ ਪੰਜਾਬ ਸਰਕਾਰ ਵੱਲੋਂ ਸ਼ਹੀਦ ਦੇ ਬੁੱਤ ਦੀ ਸਥਾਪਨਾ ਕਰਨ ਦਾ ਪੂਰਾ ਕੀਤਾ ਜਾ ਰਿਹਾ ਹੈ। ਅੱਜ ਮਿਤੀ 2 ਅਗਸਤ 2024 ਨੂੰ ਬੁੱਤ ਦਾ ਕਾਰਜਕਾਲ ਆਰੰਭ ਦਿੱਤਾ ਗਿਆ ਹੈ, ਜਿਹਦਾ ਮਹੂਰਤ ਪੰਚਾਇਤ ਵਿਭਾਗ ਦੇ ਅਧਿਕਾਰੀ ਸਰਦਾਰ ਰਾਜਵਿੰਦਰ ਸਿੰਘ ਬੀਡੀਪੀਓ ਮਲੌਦ ਅਤੇ ਸਰਦਾਰ ਸ਼ਮਸ਼ੇਰ ਸਿੰਘ ਲੋਟੋ ਪੰਚਾਇਤ ਅਫਸਰ ਮਲੌਦ ਵੱਲੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਐਮਐਲਏ ਹਲਕਾ ਪਾਇਲ ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਦੇ ਕਰ ਕਮਲਾਂ ਦੇ ਸਦਕਾ ਸਮੂਹ ਨਗਰ ਨਿਵਾਸੀਆਂ ਤੇ ਸ਼ਹੀਦ ਦੇ ਪਰਿਵਾਰ ਦੇ ਸਹਿਯੋਗ ਦੇ ਨਾਲ ਕੀਤਾ ਗਿਆ ਹੈ। ਇਸ ਮੌਕੇ ਸਰਦਾਰ ਸ਼ਮਸ਼ੇਰ ਸਿੰਘ ਲੋਟੋ ਪੰਚਾਇਤ ਅਫਸਰ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼ਹੀਦ ਦੇ ਪਰਿਵਾਰ ਦੀ ਹਰ ਸੰਭਵ ਸਹਾਇਤਾ ਕੀਤੀ ਜਾਵੇਗੀ। ਦੇਖੋ ਰਜਿੰਦਰ ਸਿੰਘ ਦੇ ਨਾਲ ਲੁਧਿਆਣਾ ਤੋਂ ਵਿਸ਼ੇਸ਼ ਰਿਪੋਰਟ।
ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਦੇ ਇਸ ਪ੍ਰੋਗਰਾਮ ਬਾਰੇ?
ਅਸੀਂ ਜੀ ਅੱਜ ਅਜੇ ਕੁਮਾਰ ਸਿੰਘ ਸਨ of Charanjit Singh ਜੋ ਅਗਨੀਵੀਰ ਸ਼ਹੀਦ ਹੋਏ ਸੀ ਤੇ ਉਹਨਾਂ ਦਾ ਪੁਤਲਾ ਕਰਿਆ, ਉਹਦੇ ਨਗਰ ਵੱਲੋਂ ਤੇ ਪਿੰਡ ਵੱਲੋਂ ਤੇ ਪੰਚਾਇਤ ਵੱਲੋਂ ਸਾਰਿਆਂ ਨੂੰ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਤੇ ਸਾਡੇ ਐਮਐਲਏ ਗਿਆਸਪੁਰਾ ਸਾਹਿਬ ਨੇ ਬਹੁਤ ਕਿਰਪਾ ਕੀਤਾ।
ਜੀ। ਜੀ। ਜੀ।
ਤੇ ਧੰਨਵਾਦ ਉਹਨਾਂ ਦਾ ਵੀ।
ਜੀ, ਧੰਨਵਾਦ।
ਅਜੇ ਸਿੰਘ ਪੁੱਤਰ ਸਰਦਾਰ ਚਰਨਜੀਤ ਸਿੰਘ, ਜੋ ਪਿਛਲੇ ਸਾਲ ਸ਼ਹੀਦ ਹੋ ਚੁੱਕਾ ਸੀਗਾ, ਉਹਦੇ ਸੰਬੰਧ ਵਿੱਚ ਪੰਜਾਬ ਸਰਕਾਰ ਅਤੇ ਪਿੰਡ ਦੇ ਸਹਿਯੋਗ ਨਾਲ ਜੋ ਵੀ ਉਪਰਾਲਾ ਕੀਤਾ ਗਿਆ ਹੈ, ਪਿੰਡ ਅਤੇ ਪੰਜਾਬ ਸਰਕਾਰ ਦੇ ਸਹਿਯੋਗ ਨਾਲ ਉਹਨੂੰ ਨੇਪਰੇ ਚਾੜ੍ਹਿਆ ਤੇ ਹਰ ਟਾਈਮ ਉਹਦੇ ਜੋ ਵੀ ਕੋਈ ਪਰਿਵਾਰ ਨੂੰ ਸਾਨੂੰ ਸਰਕਾਰ ਹੁਕਮ ਕਰੂ, ਉਹਦੀ ਸਹਾਇਤਾ ਕਰਦੇ ਰਵਾਂਗੇ।
ਜੀ। ਜੀ। ਜੀ।
Thank you sir.
Thank you. ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ, ਅੱਜ ਕੀ ਜੋ ਤੁਹਾਡੇ ਬੇਟੇ ਸ਼ਹੀਦ ਹੋਏ ਸਨ ਅਜੇ ਕੁਮਾਰ ਜੀ ਕੁਝ ਮਹੀਨੇ ਪਹਿਲਾਂ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਅੱਜ ਜੋ ਇਹ ਸਮਾਗਮ ਰੱਖਿਆ ਗਿਆ ਮਹੂਰਤ ਕਰਨ ਦਾ ਉਹਨਾਂ ਦੇ ਬੁੱਤ ਦੀ ਸਥਾਪਨਾ ਲਈ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਪੰਜਾਬ ਸਰਕਾਰ ਦਾ, ਸਾਡੇ ਜੋ ਵੀ ਪੰਚਾਇਤ ਅਫਸਰ ਨੇ, ਇਹ ਨੁਮਾਇੰਦਾ, ਮੈਂ ਬਹੁਤ ਬਹੁਤ ਗਿਆਸਪੁਰੇ ਦਾ ਵੀ ਧੰਨਵਾਦ ਕਰਦਾ ਜੋ ਸਰਕਾਰ। ਹਾਂਜੀ।
ਜੀ, ਸੰਤੁਸ਼ਟ ਹੋ ਜੀ ਤੁਸੀਂ?
ਹਾਂਜੀ, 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 ਧੰਨਵਾਦ ਸਾਰੀ ਦਾ।
ਜੀ, ਧੰਨਵਾਦ।